org ਇਹ ਡਿਸਪਲੇ ਹੋ ਜੂਗੀ। ਇਹਦੇ ਵਿੱਚ ਸਾਡੀਆਂ ਸਾਰੀਆਂ ਹੀ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ, ਸਾਰੀਆਂ ਹੀ। ਔਰ ਇਹ ਕਿਸੇ ਬੰਦੇ ਦੀ ਨਹੀਂ ਆ। ਅੱਜ ਮੰਨ ਲਓ ਮੈਂ ਸੇਵਾ ਕਰ ਰਿਹਾ ਤੇ ਸਾਡੇ ਕੋਲ ਆ, ਕੱਲ ਨੂੰ ਕੋਈ ਹੋਰ ਸਿੰਘ ਸਾਹਿਬ ਆਉਣਗੇ ਤੇ ਉਹਨਾਂ ਇਹ ਅਕਾਲ ਤਖਤ ਸਾਹਿਬ ਦੇ ਕੋਲ ਆ, ਔਰ ਅਕਾਲ ਤਖਤ ਸਾਹਿਬ ਦੇ ਕੋਲ ਹੀ ਇਹਦਾ ਪੂਰਾ ਕੰਟਰੋਲ ਰਹੂਗਾ। ਤੀਜੀ ਗੱਲ ਵੀ ਆਪਣੀਆਂ ਸੰਸਥਾਵਾਂ ਬਦਨਾਮ ਨਾ ਕਰੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬੰਦੇ ਦੀ ਜਾਂ ਕਿਸੇ ਦੀ ਨਹੀਂ ਆ, ਉਹ ਪੰਥ ਦੀ ਆ। ਤੋ ਸੰਸਥਾਵਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸ਼ਾਨਾਂ ਮੱਤੀਆਂ, ਇਹਨਾਂ ਦੇ ਖਿਲਾਫ ਝੂਠੇ ਬਿਰਤਾਂਤ ਸਾਨੂੰ ਨਹੀਂ ਘੜਨੇ ਚਾਹੀਦੇ। ਇਹ ਗਲਤ ਵਾ। ਇਹ ਸਾਡੀਆਂ ਹੀ ਸੰਸਥਾਵਾਂ ਵਾ, ਠੀਕ ਆ ਵੀ ਆਪਾਂ ਜਵਾਬਦੇਹੀ ਤੈਅ ਕਰਵਾ ਸਕਦੇ ਹਾਂ, ਔਰ ਜਵਾਬਦੇਹੀ ਤੇ ਸਾਰਿਆਂ ਦੀ ਆ। ਜਿਹੜੀ ਵੀ ਸੰਸਥਾ ਪੰਥ ਕੋਲੋਂ, ਸਿੱਖਾਂ ਕੋਲੋਂ ਅਕਾਊਂਟ ਨੰਬਰ ਜਾਰੀ ਕਰਕੇ ਪੈਸੇ ਮੰਗਦੀ ਆ ਤੇ ਕਿੰਨਾ ਪੈਸਾ ਆਇਆ ਤੇ ਕਿੱਥੇ ਲੱਗਾ। ਜਿਵੇਂ ਇਧਰੋਂ ਗੁਰਦੁਆਰਾ ਗਜ਼ਟ ਨਿਕਲਦਾ ਨਾ ਇੱਕ ਹਰ ਮਹੀਨੇ, ਮੰਡ ਸਾਹਿਬ ਤੁਸੀਂ ਪੜ੍ਹਿਆ ਨਾ, ਉਹਦੇ ਵਿੱਚ ਕਿੰਨੇ ਪੈਸੇ ਕਿਹੜੇ ਗੁਰਦੁਆਰੇ ਚੋਂ ਸੀ, ਕਿੰਨੇ ਲੱਗੇ, ਕਿੱਥੇ ਲੱਗੇ, ਹਰ ਹਿਸਾਬ ਕਿਤਾਬ ਹੁੰਦਾ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹੁੰਦੇ ਸੀ, ਇਹ ਜਿਹੜਾ ਪੂਜਾ ਦਾ ਧਾਨ ਆ ਜ਼ਹਿਰ-ਏ-ਕਾਤਲ ਆ, ਇਹ ਮਿੱਠਾ ਭਾਰਾ ਵਾ, ਇਹ ਪਚਦਾ ਨਹੀਂ ਕਿਸੇ ਨੂੰ ਜੇ ਕੋਈ ਇਹਦੀ ਦੁਰਵਰਤੋਂ ਕਰ ਜੇ। ਸਭ ਤੋਂ ਪਹਿਲਾਂ ਤੇ ਸੋਮਵਾਰ ਤੱਕ ਇੱਕ ਵੈਬਸਾਈਟ sarkarekhalsa.org ਇਹ ਡਿਸਪਲੇ ਹੋ ਜੂਗੀ। ਇਹਦੇ ਵਿੱਚ ਸਾਡੀਆਂ ਸਾਰੀਆਂ ਹੀ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ, ਸਾਰੀਆਂ ਹੀ। ਔਰ ਇਹ ਕਿਸੇ ਬੰਦੇ ਦੀ ਨਹੀਂ ਆ। ਅੱਜ ਮੰਨ ਲਓ ਮੈਂ ਸੇਵਾ ਕਰ ਰਿਹਾ ਤੇ ਸਾਡੇ ਕੋਲ ਆ, ਕੱਲ ਨੂੰ ਕੋਈ ਹੋਰ ਸਿੰਘ ਸਾਹਿਬ ਆਉਣਗੇ ਤੇ ਉਹਨਾਂ ਇਹ ਅਕਾਲ ਤਖਤ ਸਾਹਿਬ ਦੇ ਕੋਲ ਆ, ਔਰ ਅਕਾਲ ਤਖਤ ਸਾਹਿਬ ਦੇ ਕੋਲ ਹੀ ਇਹਦਾ ਪੂਰਾ ਕੰਟਰੋਲ ਰਹੂਗਾ। ਅਕਾਲ ਤਖਤ ਸਾਹਿਬ। ਫਿਰ ਜਿਹੜੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਕੰਮ ਕਰਨੀਆਂ ਚਾਹੁੰਦੀਆਂ, ਉਹ ਵੈਬਸਾਈਟ ਤੇ ਆਪਣੀ ਜਾਣਕਾਰੀ ਦੇ ਦੇਣ। ਅੱਜ ਕਈਆਂ ਨੇ ਇੱਥੇ ਕਿਹਾ ਵੀ ਆ, ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਉਹ ਦਊਗੀ। ਤੁਸੀਂ ਟੀਮਾਂ ਬਣਾਉਣ ਦੀ ਗੱਲ ਕੀਤੀ, ਆਉਣ ਵਾਲੇ ਸਮੇਂ ਤੇ ਆਪਾਂ ਬੰਦੇ ਵੇਖ ਕੇ ਟੀਮ ਬਣ ਸਕਦੀ, ਕੋਈ ਵੱਡੀ ਗੱਲ ਨਹੀਂ ਆ, ਔਰ ਇਹ ਆਪਾਂ ਬਣਾਵਾਂਗੇ। ਬਾਕੀ ਹਰ ਜਿਹੜੀ ਸੰਸਥਾ ਆਪਣੇ ਦੋ ਦੋ ਵਲੰਟੀਅਰ ਜਿਹੜੇ ਆ ਉਹ ਦਵੇ। ਇਹ ਮੰਚ ਹਰ 20 ਪਿੰਡਾਂ ਪਿੱਛੇ ਇੱਕ ਵਲੰਟੀਅਰ ਦੀ ਸੇਵਾ ਉੱਪਰੋਂ।
ਇਹ ਵੀ ਆਪਾਂ ਵੇਖਾਂਗੇ। ਬਾਕੀ ਕਮੇਟੀਆਂ ਜਿਵੇਂ ਤੁਹਾਡੇ ਸੁਝਾਅ ਹੋਣਗੇ, ਬੰਦੇ ਨਿਸ਼ਾਨਦੇਹੀ ਕਰਕੇ ਦੇਖੋ, ਜਿਵੇਂ ਮੰਡ ਸਾਹਿਬ ਨੇ ਕਿਹਾ, ਆਪਾਂ ਸਾਰਿਆਂ ਨੇ, ਮੈਂ ਹੁਣ ਵੀ ਜਦੋਂ ਆ ਰਿਹਾ ਸੀ ਟਰੈਕਟਰ ਆ ਰਿਹਾ, ਪਸ਼ੂਆਂ ਦਾ ਚਾਰਾ ਆ ਰਿਹਾ, ਨੌਜਵਾਨ ਆ ਰਹੇ, ਇਦਾਂ ਹੀ ਹੋਣੇ ਆ, ਇਹ ਰੁਕਣੇ ਨਹੀਂ ਆ। ਪਰ ਗੱਲ ਇੰਨੀ ਕੁ ਆ ਵੀ ਇਹ ਉੱਥੋਂ ਤੱਕ ਪਹੁੰਚ ਜੇ ਜਿੱਥੇ ਇਹਦੀ ਲੋੜ ਹੈ। ਮੈਂ ਇੱਕ ਦਿਨ ਪਿੰਡ ਗਿਆ ਟੈਂਡੀ ਵਾਲਾ, ਆਖਰੀ ਪਿੰਡ ਆ ਫਿਰੋਜ਼ਪੁਰ ਬਾਰਡਰ ਤੇ, ਉਹਨੂੰ ਚੌਵਾਂ ਪਾਸਿਆਂ ਤੋਂ ਦਰਿਆ ਸੁੱਟੀ ਤੁਰਿਆ ਆਉਂਦਾ ਤੇ ਗੁਰਦੁਆਰਾ ਬਿਲਕੁਲ ਉੱਥੇ ਮਹਾਰਾਜ ਦਾ ਸਰੂਪ ਉਹ ਪਿੱਛੇ ਲੈ ਗਏ ਤੇ ਪਿੰਡ ਦੇ ਬੱਚੇ ਉਹਨਾਂ ਨੇ ਦੂਜੇ ਪਿੰਡ ਭੇਜੇ ਰਿਸ਼ਤੇਦਾਰੀ 'ਚ, ਬੱਚੇ ਬਿਮਾਰ ਹੋ ਗਏ, ਮਿੱਟੀ ਦਾ ਮੋਹ ਹੁੰਦਾ। ਉਹ ਪਤਾ ਨਹੀਂ ਕਿਵੇਂ ਪਿੰਡ ਵਾਲਿਆਂ ਨੇ ਕੁਛ ਉੱਥੇ ਸੱਜਣ ਬੈਠੇ ਸੀ, ਉਹਨਾਂ ਨੇ ਥੋੜਾ ਯਤਨ ਯੁਤਨ ਕੀਤਾ। ਮੈਂ ਖੁਦ ਜਾ ਕੇ ਆਇਆ। ਇਹ ਨਹੀਂ ਲੋਕਾਂ 'ਚ ਦ੍ਰਿੜਤਾ ਹੈ, ਵਹਿੰਦਾ ਜਾਂਦਾ ਪਿੰਡ ਵੀ ਪੰਜਾਬੀਆਂ ਰੋਕ ਲਿਆ, ਆਲੇ ਦੁਆਲੇ ਖੋਲਿਆ, ਮੈਂ ਖੁਦ ਜਾ ਕੇ ਉੱਥੇ ਵੇਖਿਆ। ਹਿੰਮਤ ਦਿੱਤੀ ਆਪਾਂ ਨੂੰ ਗੁਰੂ ਨੇ, ਆਪਾਂ ਇਹਨੂੰ ਵਰਤਣਾ ਹੈ। ਦੂਜਾ ਪੋਜ਼ਿਟਿਵਿਟੀ ਰੱਖਣੀ, ਕੁਛ ਨਹੀਂ ਹੋਇਆ ਸਾਨੂੰ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਤੇ ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਚਾਹੀਦਾ ਵਾ। ਇੱਕ ਅਸੀਂ ਪੋਰਟਲ ਬਣਾ ਰਹੇ ਹਾਂ ਜਿਹਦੇ ਵਿੱਚ ਇਹ ਹੋਊਗਾ ਵੀ ਕਿਹੜੀ ਟੀਮ ਕਿੱਥੇ ਕੰਮ ਕਰ ਰਹੀ, ਉਹ ਆਪਣਾ ਡਾਟਾ, ਕਿਹੜੇ ਪਿੰਡ ਨੂੰ ਕੀ ਲੋੜ ਆ ਉਹ ਵੀ ਆਪਣਾ ਵਿੱਚ ਪਾ ਸਕਦੇ ਆ, ਔਰ ਇਹਦਾ ਕੰਟਰੋਲ ਵੀ ਇੱਕ ਥਾਂ ਤੇ ਰਹੂਗਾ। ਤੀਜੀ ਗੱਲ ਵੀ ਆਪਣੀਆਂ ਸੰਸਥਾਵਾਂ ਬਦਨਾਮ ਨਾ ਕਰੀਏ। ਦੇਖੋ ਖਾਲਸਾ ਏਡ ਦਾ ਜ਼ਿਕਰ ਹੋਇਆ ਇੱਥੇ, ਹੋਰ ਸੰਸਥਾਵਾਂ ਦਾ ਜ਼ਿਕਰ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬੰਦੇ ਦੀ ਜਾਂ ਕਿਸੇ ਦੀ ਨਹੀਂ ਆ, ਉਹ ਪੰਥ ਦੀ ਆ। ਤੇ ਉਹ ਵੀ ਜਦੋਂ ਉਪਰਾਲੇ ਕਰਦੀ ਆ, ਲੰਗਰ ਲਾਏ ਉਹਨਾਂ ਨੇ, ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਵਾਂ ਤੇ ਜਦੋਂ ਮੈਨੂੰ ਕੋਈ ਕਹਿੰਦੇ ਵੀ ਇੱਥੇ ਲੋੜ ਆ ਤੇ ਮੈਂ ਇਹਨਾਂ ਦੇ ਮੈਨੇਜਰ ਸਾਹਿਬ ਨੂੰ ਫੋਨ ਕਰਦਾ ਵੀ ਇੱਥੇ ਲੋੜ ਆ ਤੇ ਦੇ ਕੇ ਜਾਓ। ਹੋਰ ਵੀ ਕਿਸੇ ਸੰਸਥਾ ਨੂੰ ਕੀਤਾ ਦੇ ਕੇ ਜਾਂਦੇ ਆ। ਤੋ ਸੰਸਥਾਵਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸ਼ਾਨਾਂ ਮੱਤੀਆਂ, ਇਹਨਾਂ ਦੇ ਖਿਲਾਫ ਝੂਠੇ ਬਿਰਤਾਂਤ ਸਾਨੂੰ ਨਹੀਂ ਘੜਨੇ ਚਾਹੀਦੇ, ਇਹ ਗਲਤ ਵਾ। ਇਹ ਸਾਡੀਆਂ ਹੀ ਸੰਸਥਾਵਾਂ ਵਾ, ਠੀਕ ਆ ਵੀ ਆਪਾਂ ਜਵਾਬਦੇਹੀ ਤੈਅ ਕਰਵਾ ਸਕਦੇ ਹਾਂ, ਔਰ ਜਵਾਬਦੇਹੀ ਤੇ ਸਾਰਿਆਂ ਦੀ ਆ। ਜਿਹੜੀ ਵੀ ਸੰਸਥਾ ਪੰਥ ਕੋਲੋਂ, ਸਿੱਖਾਂ ਕੋਲੋਂ ਅਕਾਊਂਟ ਨੰਬਰ ਜਾਰੀ ਕਰਕੇ ਪੈਸੇ ਮੰਗਦੀ ਆ, ਚਿੱਠਾ ਕਿੰਨੀਆਂ ਸੰਸਥਾਵਾਂ ਕੱਢਦੀਆਂ ਵਾ ਮਹੀਨੇ ਬਾਅਦ, 2 ਮਹੀਨਿਆਂ ਬਾਅਦ, ਤੇ ਕਿੰਨਾ ਪੈਸਾ ਆਇਆ ਤੇ ਕਿੱਥੇ ਲੱਗਾ। ਜਿਵੇਂ ਇਧਰੋਂ ਗੁਰਦੁਆਰਾ ਗਜ਼ਟ ਨਿਕਲਦਾ ਨਾ ਇੱਕ ਹਰ ਮਹੀਨੇ, ਮੰਡ ਸਾਹਿਬ ਤੁਸੀਂ ਪੜ੍ਹਿਆ ਨਾ, ਉਹਦੇ ਵਿੱਚ ਕਿੰਨੇ ਪੈਸੇ ਕਿਹੜੇ ਗੁਰਦੁਆਰੇ ਚੋਂ ਸੀ, ਕਿੰਨੇ ਲੱਗੇ, ਕਿੱਥੇ ਲੱਗੇ, ਹਰ ਹਿਸਾਬ ਕਿਤਾਬ ਹੁੰਦਾ।
ਮੈਂ ਚਾਹੁੰਦਾ ਵਾਂ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਵਾ, ਕੰਮ ਬਹੁਤ ਕੀਤੇ ਇਹਨਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਦਰਸ਼ਤਾ ਜ਼ਰੂਰ ਲਿਆਉਣ, ਤਾਂ ਕਿ ਹਰ ਬੰਦਾ ਜਿਹੜਾ ਰੁਪਈਆ ਰੁਪਈਆ ਵੀ ਪਾਉਂਦਾ ਨਾ, ਮੈਂ ਕਈ ਦੇਖੇ ਆ ਬੜੇ ਮਾਤੜ ਬੰਦੇ, ਉਹ ਵੀ ਜਦੋਂ ਪਿੰਡਾਂ ਦੇ ਵਿੱਚ ਗਏ ਤੇ ਕਹਿੰਦੇ ਸਿੰਘ ਸਾਹਿਬ ਮਦਦ ਕਿੱਥੇ ਦੇਣੀ ਆ? ਕਈਆਂ ਨੇ ਦੱਸਿਆ ਜੀ ਫਲਾਣਿਆਂ ਨੂੰ ਦਿੱਤੀ ਆ। ਹਰ ਬੰਦਾ ਭਾਵਨਾ ਦੇ ਨਾਲ ਪਾਉਂਦਾ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹੁੰਦੇ ਸੀ, ਇਹ ਜਿਹੜਾ ਪੂਜਾ ਦਾ ਧਨ ਆ ਜ਼ਹਿਰ-ਏ-ਕਾਤਲ ਆ, ਇਹ ਮਿੱਠਾ ਪਾਰਾ ਵਾ, ਇਹ ਪਚਦਾ ਨਹੀਂ ਕਿਸੇ ਨੂੰ ਜੇ ਕੋਈ ਇਹਦੀ ਦੁਰਵਰਤੋਂ ਕਰ ਜੇ। ਤੋ ਇਹ ਜਿਹੜਾ ਪੈਸਾ ਦਸਵੰਧ ਦਾ ਆਉਂਦਾ ਵਾ, ਸੰਸਥਾਵਾਂ ਲਈ ਆਉਂਦਾ ਵਾ, ਇਹ ਯੋਗ ਥਾਂ ਦੇ ਉੱਤੇ ਲੱਗਣਾ ਚਾਹੀਦਾ। ਬਾਕੀ ਆਪਾਂ ਕੋਸ਼ਿਸ਼ ਨਹੀਂ ਪੂਰਾ ਕਰਾਂਗੇ ਇਹਨੂੰ। ਵੈਬਸਾਈਟ ਤੇ ਸਾਰੀਆਂ ਸੰਸਥਾਵਾਂ ਰਜਿਸਟਰਡ, ਪੋਰਟਲ ਜਿੱਥੇ ਪੂਰਾ ਡਾਟਾ ਹਮੇਸ਼ਾ ਰਹੂਗਾ।